ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਤੰਦਰੁਸਤ ਹੋਵੋਗੇ। ਤੇ ਮੈਂ ਸੋਰੀ ਮੰਗਦੀ ਹਾਂ ਨਾ ਕਿ ਮੈਂ ਇੰਨੇ ਦਿਨ ਵੀਡੀਓ ਨਹੀਂ ਪਾ ਪਾਈ। ਮੈਂ ਕੀ ਕਰਾਂ, ਇੱਕ ਤਾਂ ਦਿਨ ਛੋਟੇ ਹੋ ਗਏ ਤੇ ਮੈਨੂੰ ਕੰਮ ਤੋਂ ਆਉਂਦੇ ਆਉਂਦੇ ਵੀ ਟਾਈਮ ਲੱਗ ਜਾਂਦਾ ਆ, ਤੇ ਫਿਰ ਉਸ ਤੋਂ ਬਾਅਦ ਫਿਰ ਘਰ ਦੇ ਕੰਮ ਵੀ ਹੁੰਦੇ ਨੇ, ਇਸ ਕਰਕੇ ਵੀਡੀਓ ਨਹੀਂ ਪਾ ਪਾ ਰਹੀ। ਹਾਂ, ਐਵੇਂ ਤਾਂ ਨਹੀਂ ਹੈ ਕਿ ਮੈਂ ਹੇਅਰ ਕੇਅਰ ਨਹੀਂ ਕਰ ਰਹੀ, ਹੇਅਰ ਕੇਅਰ ਕਰਦੀ ਹਾਂ, ਬਟ ਵੀਡੀਓ ਨਹੀਂ ਬਣਾ ਪਾ। ਮੈਂ ਕਿਵੇਂ ਜਿਵੇਂ ਕੋਸ਼ਿਸ਼ ਕਰਕੇ ਅੱਜ ਆਪਣੀ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਠੀਕ ਹੈ। ਅੱਜ ਦੀ ਜਿਹੜੀ ਵੀਡੀਓ ਹੈ ਉਹ ਵੀ ਮੈਂ ਤੁਰਦੇ ਫਿਰਦੇ ਹੀ ਪਾ ਰਹੀ ਹਾਂ, ਠੀਕ ਹੈ। ਰਹੀ ਸੀ, ਮੈਂ ਸੋਚਿਆ ਕਿ ਨਾ ਹੇਅਰ ਕੇਅਰ, ਮੈਂ ਹੇਅਰ ਵਾਸ਼ ਕਰਨਾ ਸੀਗਾ ਤੇ ਸੋਚਿਆ ਕਿ ਨਾ ਛੇਤੀ ਛੇਤੀ ਇੱਕ ਵੀਡੀਓ ਅਪਲੋਡ ਕਰ ਦਿੰਦੀ ਹਾਂ, then ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਮੈਨੂੰ ਮੈਂ ਲਾਈਵ ਵੀ ਆਉਂਗੀ ਇੱਕ ਦਿਨ, ਕੋਸ਼ਿਸ਼ ਕਰੂੰਗੀ, ਹੋ ਸਕਦਾ ਕੱਲ੍ਹ ਨੂੰ ਆਵਾਂ, ਬਟ ਪੱਕਾ ਨਹੀਂ ਹੈਗਾ ਕਿਉਂਕਿ ਕੱਲ੍ਹ ਨੂੰ ਅਸੀਂ ਕਿਤੇ ਜਾਣਾ ਆ। ਜੇ ਮੈਂ ਘਰੇ ਰਹੀ ਤਾਂ ਮੈਂ ਲਾਈਵ ਆਉਂਗੀ ਜ਼ਰੂਰ, ਤੁਹਾਡੇ ਜੋ ਵੀ ਕੁਐਸਚਨਸ ਹੋਣਗੇ ਉਹਨਾਂ ਦੇ ਆਨਸਰ ਵੀ ਦਊਂਗੀ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਹੇਅਰ ਕੇਅਰ ਕਰਨਾ ਚਾਹੁੰਦੀ ਹਾਂ ਤੇ ਮੈਂ ਆਪਣੀ ਹੇਅਰ ਦੀ ਓਇਲਿੰਗ ਕੀਤੀ ਹੈ। ਹੇਅਰ ਓਇਲਿੰਗ ਅੱਜ ਆਪਾਂ ਨਾਰੀਅਲ ਦਾ ਨਹੀਂ ਵਰਤਿਆ ਹੈਗਾ, ਅੱਜ ਆਪਾਂ ਇੱਕ ਨਵਾਂ ਇਨਗਰੀਡੀਐਂਟ ਵਰਤਿਆ ਆ, hair oil ਆਪਾਂ ਨਵਾਂ ਵਰਤਿਆ ਹੈ। ਤੇ ਉਹ ਕਿਹੜਾ ਹੈ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਹਾਂਜੀ, ਉਹ ਹੈਗਾ ਆਹ ਵਾਲਾ ਓਇਲ, ਜਿਹੜਾ ਕਿ ਤੁਹਾਨੂੰ ਆਸਾਨੀ ਨਾਲ ਕਿਸੇ ਵੀ ਕਰਿਆਨਾ ਸਟੋਰ ਤੇ ਮਿਲ ਜੂਗਾ, ਠੀਕ ਹੈ। ਤੇ ਇਹ ਹੈਗਾ ਆ ਤਿਲਾਂ ਦਾ ਤੇਲ। ਹਾਂਜੀ, ਇਹ ਤਿਲਾਂ ਦਾ ਤੇਲ ਹੈ, ਕਿਉਂਕਿ ਯੂਜ਼ ਕਰਨ ਨੂੰ ਆਪਾਂ ਹੁਣ ਹਾਲੇ ਤਾਂ ਧੁੱਪ ਨਿਕਲਦੀ ਹੈ, ਹਾਲੇ ਆਪਾਂ ਨਾਰੀਅਲ ਦਾ ਤੇਲ ਵੀ ਯੂਜ਼ ਕਰ ਸਕਦੇ ਹਾਂ, ਬਟ ਨਾਰੀਅਲ ਤੇਲ ਹੁਣ ਅੱਗੇ ਅੱਗੇ ਜੰਮ ਜਿਆ ਕਰਨਾ, then ਆਪਾਂ ਉਹਨੂੰ ਈਜ਼ੀਲੀ ਨਹੀਂ ਯੂਜ਼ ਕਰ ਸਕਦੇ ਹੈਗੇ, ਹੈ ਨਾ। ਵੈਸੇ ਜੇ ਵਧੀਆ ਧੁੱਪ ਵਗੈਰਾ ਨਿਕਲੇ, ਤਿੱਖੀ ਧੁੱਪ ਨਿਕਲੇ ਤਾਂ ਤੁਸੀਂ ਯੂਜ਼ ਕਰ ਸਕਦੇ ਹੋ। ਵੈਸੇ ਇਹ ਵਿੰਟਰ ਦੇ ਵਿੱਚ ਮੈਂ ਇਹੀ ਓਇਲ ਯੂਜ਼ ਕਰਦੀ ਹਾਂ। ਨਾਰੀਅਲ ਦਾ ਤਾਂ ਮੇਰਾ ਫੇਵਰੇਟ ਹੈਗਾ ਹੀ ਹੈਗਾ, ਪਰ ਵਿੰਟਰ ਦੇ ਵਿੱਚ ਇਹ ਹੈ ਕਿਉਂਕਿ ਇਹ ਜੰਮ ਜਾਂਦਾ ਹੈ ਨਾ, ਸਿਰ ਦੇ ਵਿੱਚ ਵੀ ਜੰਮ ਜਾਂਦਾ ਤੇ ਉਹਨੂੰ ਕੱਢਣਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਮੈਂ ਵਿੰਟਰ ਦੇ ਵਿੱਚ ਤਿਲ ਦਾ ਤੇਲ ਹੀ ਯੂਜ਼ ਕਰਦੀ ਹਾਂ ਤੇ ਮੈਂ ਸੋਚਿਆ ਕਿਉਂ ਨਾ ਅੱਜ ਇਹ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਮੈਂ ਇਹ ਵਾਲੀ ਬੋਤਲ ਮੰਗਵਾਈ ਸੀਗੀ। ਇਹਨੂੰ ਆਪਾਂ ਬਣਾ ਵੀ ਸਕਦੇ ਹਾਂ ਕਿ ਕਿਵੇਂ ਆਪਾਂ ਬਣਾਉਣਾ ਹੈ। ਵੈਸੇ ਇਹ ਇਕੱਲਾ ਹੀ ਇੰਨਾ ਇੰਪੋਰਟੈਂਟ ਹੈ, ਇਕੱਲਾ ਹੀ ਇੰਨਾ ਮਤਲਬ ਕਾਰਗਰ ਹੈ, ਇਹ ਫਾਇਦੇਮੰਦ ਹੈ ਸਾਡੇ ਹੇਅਰ ਲਈ ਕਿ ਇਹ ਸਾ ਇਹ ਇਕੱਲਾ ਹੀ ਓਇਲ ਸਾਡੇ ਵਾਲਾਂ ਨੂੰ ਮਜ਼ਬੂਤ ਕਰਦਾ ਆ, ਲੰਬੇ ਕਰਦਾ ਆ, ਵਾਲਾਂ ਨੂੰ ਮੋਟੇ ਕਰਦਾ ਆ, ਜੇ ਤੁਹਾਡਾ ਹੇਅਰ ਫੋਲ ਹੁੰਦਾ ਉਹਨੂੰ ਵੀ ਕਾਫੀ ਹੱਦ ਤੱਕ ਰੋਕਦਾ ਆ। ਤੇ ਇਹ ਤੇਲ, ਇਹਦੀ ਜਿਹੜੀ ਤਾਸੀਰ ਹੁੰਦੀ ਆ ਬਹੁਤ ਹੀ ਜ਼ਿਆਦਾ ਗਰਮ ਹੁੰਦੀ ਹੈ, ਠੀਕ ਹੈ। ਤੇ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈ ਕਿ ਇਹਦੇ 'ਚ ਕੋਈ ਗਰਮ ਚੀਜ਼ਾਂ ਐਡ ਕਰਨੀਆਂ ਨੇ ਆਪਾਂ ਇਹਨੂੰ ਵਧੀਆ ਹੇਅਰ ਗਰੋਥ ਹਾਂ ਬਣਾ ਸਕਦੇ ਹਾਂ। ਕਿਵੇਂ ਬਣਾਉਣਾ ਉਹ ਮੈਂ ਤੁਹਾਨੂੰ ਦੱਸੂੰਗੀ, ਐਵੇਂ ਬਿਨਾਂ ਸੋਚੇ ਸਮਝੇ ਤੁਸੀਂ ਨਹੀਂ ਬਣਾਉਣਾ ਹੈਗਾ, ਠੀਕ ਹੈ। ਤੇ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਮੈਨੂੰ ਕਮੈਂਟ ਕਰ ਦਿਓ, ਮੈਂ ਉਹ ਵੀ ਬਣਾ ਕੇ ਲੈ ਆਉਂਗੀ। ਵੈਸੇ ਇਹ ਇਕੱਲਾ ਵੀ ਬਹੁਤ ਜ਼ਿਆਦਾ ਮਤਲਬ ਫਾਇਦਾ ਕਰਦਾ ਹੈ ਤੁਹਾਡੇ ਵਾਲਾਂ ਨੂੰ, ਠੀਕ ਹੈ। ਤੇ ਤੁਸੀਂ ਵੀ ਵਿੰਟਰ 'ਚ ਇਹਨੂੰ ਟਰਾਈ ਕਰ ਸਕਦੇ ਹੋ, ਠੀਕ ਹੈ। ਹੋ ਸਕਦਾ ਇੱਕ ਅੱਧੇ ਯੂਜ਼ ਵਿੱਚ ਤੁਹਾਨੂੰ ਨਾ ਮਤਲਬ ਥੋੜ੍ਹਾ ਹੇਅਰ ਫੋਲ ਹੋਣ ਲੱਗ ਜਾਏ, ਕਿਉਂਕਿ ਕੋਈ ਵੀ ਆਪਾਂ ਨਵੀਂ ਚੀਜ਼ ਟਰਾਈ ਕਰਦੇ ਹਾਂ ਤਾਂ ਉਹ ਆਪਣੇ ਨਾਲ ਘੁਲਣ ਮਿਲਣ ਵਿੱਚ, ਜਿਵੇਂ ਪਹਿਲਾਂ ਵੀ ਦੱਸਦੀ ਹਾਂ ਵੀਡੀਓ 'ਚ, ਟਾਈਮ ਲੈਂਦੀ ਹੈ, ਠੀਕ ਹੈ। ਤੇ ਇਹ ਅੱਜ ਮੈਂ ਯੂਜ਼ ਕੀਤਾ, ਇਕੱਲਾ ਯੂਜ਼ ਕੀਤਾ ਹੈ, ਠੀਕ ਹੈ। ਕੁਛ ਨਹੀਂ ਕੀਤਾ ਇਹਨੂੰ, ਕੁਛ ਨਹੀਂ, ਜਿਵੇਂ ਬੋਟਲ 'ਚ ਹੈਗਾ ਤੇ then ਉਵੇਂ ਹੀ ਯੂਜ਼ ਕੀਤਾ ਹੈ। ਤੁਹਾਨੂੰ ਸਾਈਡ ਤੇ ਵੀਡੀਓ ਦਿਖਾ ਦਿੰਦੀ ਹਾਂ। ਹੇਅਰ ਓਇਲਿੰਗ ਜਿਵੇਂ ਮੈਂ ਸਾਈਡ ਤੇ ਕਰ ਰਹੀ ਹਾਂ, ਹਲਕੇ ਹਲਕੇ ਹੱਥਾਂ ਨਾਲ ਕਰਨੀ ਹੈ, ਜ਼ਿਆਦਾ ਯੂਜ਼ ਨਹੀਂ ਕਰਨਾ ਹੈਗਾ ਇਹਨੂੰ, ਠੀਕ ਹੈ।
ਹੇਅਰ ਵਾਸ਼ ਕਰਨ ਤੋਂ ਇੱਕ ਘੰਟਾ ਪਹਿਲਾਂ ਲਾ ਲਓ। ਹੁਣ ਮੈਂ ਇੱਕ ਘੰਟੇ ਬਾਅਦ ਹੇਅਰ ਵਾਸ਼ ਕਰ ਦੂੰਗੀ, ਹਲੇ ਮੈਂ ਲਗਾਇਆ ਹੋਇਆ ਆ, ਇੱਕ ਘੰਟੇ ਬਾਅਦ ਹੇਅਰ ਵਾਸ਼ ਕਰ ਦੂੰਗੀ, ਠੀਕ ਹੈ। ਤੇ ਇਹਨੂੰ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ ਇਹਨੂੰ, ਐਵੇਂ ਜਿਵੇਂ ਆਪਾਂ ਨਾਰੀਅਲ ਤੇਲ ਹੈ, ਇਹਨੂੰ ਥੱਪ ਥੱਪ ਕੇ ਲਗਾ ਲੈਂਦੇ ਹਾਂ। ਕੋਈ ਵੀ ਤੇਲ ਹੈ ਵੈਸੇ, ਹੇਅਰ ਤੇ ਹੱਦੋਂ ਵੱਧ ਨਹੀਂ ਲਗਾਉਣਾ ਚਾਹੀਦਾ, ਜਿੰਨੇ ਸਾਡੇ ਹੇਅਰ ਨੂੰ ਲੋੜ ਹੈ ਓਨਾ ਹੀ ਲਗਾਓ, ਠੀਕ ਹੈ। ਨਾਰੀਅਲ ਦੇ ਤੇਲ ਨਾਲੋਂ ਆਪਾਂ ਘੱਟ ਹੀ ਲੈਣਾ ਏ। ਤੇ ਇਹਨੂੰ ਜ਼ਰੂਰੀ ਨਹੀਂ ਹੈਗਾ ਆਪਾਂ ਇਹਨੂੰ ਲੈਂਥ ਤੇ ਅਪਲਾਈ ਕਰਨਾ, ਕੋਈ ਕੰਪਲਸਰੀ ਨਹੀਂ ਹੈਗਾ, ਨਾ ਕਰੋ, ਕੋਈ ਚੱਕਰ ਨਹੀਂ। ਸਕੈਲਪ ਤੇ ਹਲਕੇ ਹਲਕੇ ਹੱਥਾਂ ਨਾਲ ਇਹਦੀ ਆਇਲ ਦੀ ਮਸਾਜ ਕਰੋ, ਤੁਹਾਡੇ ਵਾਲਾਂ ਨੂੰ ਬਹੁਤ ਹੀ ਵਧੀਆ ਸਿਲਕੀ, ਸ਼ਾਈਨੀ, ਚਮਕਦਾਰ ਬਣਾ ਦਿੰਦਾ ਹੈ, ਠੀਕ ਹੈ। ਪਹਿਲੇ ਯੂਜ਼ 'ਚ ਕੋਈ ਰਿਜ਼ਲਟ ਨਹੀਂ ਮਿਲਦਾ ਹੁੰਦਾ ਜੀ, ਠੀਕ ਹੈ। ਇਹਨੂੰ ਪੂਰੀਆਂ ਸਰਦੀਆਂ ਯੂਜ਼ ਕਰਕੇ ਦੇਖੋ, then ਤੁਹਾਨੂੰ ਫਾਇਦਾ ਮਿਲੂਗਾ ਹੀ ਮਿਲੂਗਾ, ਠੀਕ ਹੈ। ਤੁਸੀਂ ਇਹਨੂੰ ਯੂਜ਼ ਕਰਕੇ ਜ਼ਰੂਰ ਦੇਖੋ। ਇਹ ਵਿੰਟਰ ਲਈ ਮੇਰਾ ਇਹ ਫੇਵਰੇਟ ਹੈ। ਵਿੰਟਰ 'ਚ ਮੈਂ ਤਿਲਾਂ ਦਾ ਤੇਲ ਹੀ ਯੂਜ਼ ਕਰ ਸਕਦੀ ਹਾਂ। ਤੁਸੀਂ ਇਹਨੂੰ ਆਪਣਾ ਤਿਲ ਲੈ ਕੇ ਕਢਵਾ ਵੀ ਸਕਦੇ ਹੋ, ਮਤਲਬ ਆਪਣੇ ਅੱਖਾਂ ਸਾਹਮਣੇ ਤੇਲ ਨਿਕਲਿਆ ਹੋਇਆ ਵੀ ਯੂਜ਼ ਕਰ ਸਕਦੇ ਹੋ। ਵੈਸੇ ਮੈਂ ਬੋਟਲ ਹੀ ਮੰਗਵਾਈ ਹੈ, ਠੀਕ ਹੈ, ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ ਕਢਵਾਉਣ ਜਾਂਦੇ। ਵੈਸੇ ਤੁਸੀਂ ਜ਼ਿਆਦਾ ਮਤਲਬ ਔਰਗੈਨਿਕ ਚਾਹੁੰਦੇ ਹੋ ਤਾਂ ਤੁਸੀਂ ਤਿਲ ਲੈ ਕੇ ਆਪਣੇ ਹੱਥਾਂ ਨਾਲ ਕਢਵਾ ਵੀ ਸਕਦੇ ਹੋ। ਤੇ ਇਹ ਤੇਲ ਵਿੰਟਰ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ, ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ, ਜਿਵੇਂ ਕਿ ਮੈਂ ਸਾਈਡ ਤੇ ਆਪਣੇ ਹੇਅਰ ਦੀ ਕਰਦੀ ਹਾਂ, then ਤੁਹਾਨੂੰ ਵੀ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਤੇ ਮੈਂ ਫਿਰ ਤੋਂ ਸੌਰੀ ਮੰਗਦੀ ਹਾਂ ਕਿ ਮੈਂ ਇੰਨੇ ਦਿਨ ਵੀਡੀਓ ਨਹੀਂ ਪਾ ਪਾਈ। ਤੇ ਹਾਂ, ਜਿਹੜਾ ਆਪਣਾ ਮੋਟੀ ਗੁੱਤ ਵਾਲਾ ਚੈਲੰਜ ਸੀਗਾ, ਉਹ ਤੇ ਪੰਦਰਾਂ ਦਿਨ ਕੰਪਲੀਟ ਹੋ ਗਿਆ। ਮੈਂ ਤੁਹਾਨੂੰ ਪੰਦਰਵੇਂ ਦਿਨ ਆਪਣੀ ਗੁੱਤ ਦੀ ਕੰਡੀਸ਼ਨ ਦਿਖਾਤੀ ਸੀ। ਲੱਗਿਆ ਏ ਉੱਨੀ ਬਾਈ ਦਾ ਫਰਕ ਲੱਗਿਆ ਏ, ਬਟ ਹੇਅਰ ਮੇਰੇ ਕਾਫੀ ਹੱਦ ਤੱਕ ਆ ਗਿਆ। ਹੁਣ ਇਹਨਾਂ ਨੂੰ ਵਿੱਚ ਰਲਣ ਨੂੰ ਜ਼ਿਆਦਾ ਟਾਈਮ ਲੱਗੂਗਾ, ਹਨਾ? ਐਂ ਤਾਂ ਹੈ ਨਹੀਂ ਵੀ ਇੱਕੋ ਲਖਤ ਹੁਣ ਪੰਦਰਾਂ ਦਿਨ ਕਿੰਨੇ ਕੁ ਹੁੰਦੇ ਨੇ, ਤੇ ਵਿੱਚ ਨੂੰ ਆਪਾਂ ਦਿਨ ਦਿਨ ਸਕਿੱਪ ਵੀ ਕੀਤੇ ਨੇ, ਹਨਾ? ਤੇ ਜੇ ਆਪਾਂ ਲਗਾਤਾਰ ਮਤਲਬ ਯੂਜ਼ ਕਰਾਂਗੇ, ਲਗਾਤਾਰ ਮਿਹਨਤ ਕਰਾਂਗੇ, ਤਾਂ ਆਪਾਂ ਨੂੰ ਉਹਦਾ ਰਿਜ਼ਲਟ ਮਿਲਦਾ ਹੀ ਮਿਲਦਾ ਏ। ਤੇ ਮੋਟੀ ਗੁੱਤ ਚੈਲੰਜ ਦੇ ਨੂੰ ਮੈਂ ਇੱਥੇ ਹੀ ਮਤਲਬ ਡਰੋਪ ਕਰਤਾ, ਠੀਕ ਹੈ, ਕਿਉਂਕਿ ਅੱਗੇ ਅੱਗੇ ਮੇਰੇ ਤੋਂ ਨਹੀਂ ਵੀਡੀਓਜ਼ ਪੈ ਰਹੀ ਹੈਗੀ ਤੇ ਮੈਂ ਤੁਹਾਨੂੰ ਐਵੇਂ ਉਲਝੇ ਵਿੱਚ ਰੱਖਣਾ ਨਹੀਂ ਚਾਹੁੰਦੀ। ਇਸ ਕਰਕੇ ਮੈਂ ਤੁਹਾਨੂੰ ਜਿੰਨਾ ਰਿਜ਼ਲਟ ਆਇਆ ਸੀਗਾ ਓਨਾ ਦਿਖਾਤਾ, ਠੀਕ ਹੈ। ਵੈਸੇ ਮੈਂ ਸੋਚ ਰਹੀ ਹਾਂ ਕਿ ਮੈਂ ਅਗਲੇ ਮੰਥ ਮੈਂ ਫੋਨ ਲੈ ਲਾਂ, ਪੱਕਾ ਇਹ ਵੀ ਲੈ ਲੂੰਗੀ, then ਉਸ ਤੋਂ ਬਾਅਦ ਆਪਾਂ ਰੈਗੂਲਰਲੀ ਵੀਡੀਓ ਪਾਣੀ ਸ਼ੁਰੂ ਕਰ ਦੇਵਾਂਗੇ, ਠੀਕ ਹੈ। ਤੇ ਤੁਸੀਂ ਮੈਨੂੰ, ਮੈਂ ਵੀਡੀਓ ਨਹੀਂ ਪਾ ਰਹੀ ਫਿਰ ਵੀ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ। ਤੁਹਾਡੇ ਮੈਸੇਜ ਕਰਕੇ ਹੀ, ਤੁਹਾਡੇ ਕਮੈਂਟਾਂ ਕਰਕੇ ਹੀ ਮੈਨੂੰ ਅੱਗੋਂ ਹੋਰ ਹੌਸਲਾ ਮਿਲਦਾ ਕਿ ਹਾਂ ਮੈਂ ਵੀਡੀਓ ਬਣਾਉਣੀ ਹੈ, ਆਪਣੇ ਲਈ ਨਹੀਂ ਤੁਹਾਡੇ ਲਈ ਜ਼ਰੂਰ ਬਣਾਉਣੀ ਹੈ। ਤੇ ਜ਼ਿਆਦਾ ਪਿਆਰ ਦੇਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵਿੰਟਰ ਵਿੱਚ ਇਹ ਵਾਲਾ ਆਇਲ ਜ਼ਰੂਰ ਯੂਜ਼ ਕਰਿਓ, ਕਿਵੇਂ ਬਣਾਉਣਾ ਕਮੈਂਟ ਕਰ ਦਿਓ, ਮੈਂ ਅਗਲੀ ਵੀਡੀਓ ਉਸੇ ਤੇ ਲੈ ਆਉਂਗੀ, ਠੀਕ ਹੈ ਜੀ। ਤੇ ਮੋਟੀ ਗੁੱਤ ਵਾਲੇ ਚੈਲੰਜ ਨੂੰ ਤੁਸੀਂ ਵੀ ਜ਼ਰੂਰ ਫੋਲੋ ਕਰੋ, ਤੁਹਾਡੀ ਵੀ ਗੁੱਤ ਮੋਟੀ ਹੋ ਸਕਦੀ ਹੈ, ਠੀਕ ਹੈ। ਤੇ ਮੈਨੂੰ ਤਾਂ ਬਈ ਕਾਫੀ ਫਰਕ ਦਿਖਿਆ, ਜਿਹੜਾ ਯੂਜ਼ ਕਰਦਾ ਉਹਨੂੰ ਤਾਂ ਫਰਕ ਦਿਖੂਗਾ ਹੀ ਦਿਖੂਗਾ, ਹਨਾ? ਮਿਹਨਤ ਦਾ ਫਲ ਹੈ, ਜਾਇਆ ਤਾਂ ਜਾਂਦਾ ਨਹੀਂ ਹੈਗੀ ਮਿਹਨਤ, ਹਨਾ? ਤੇ ਇਸ ਕਰਕੇ ਜ਼ਰੂਰ ਮਿਹਨਤ ਕਰਿਆ ਕਰੋ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦੇ ਨੇ ਹੇਅਰ ਕੇਅਰ ਦੇ। ਘਰ ਦੀਆਂ ਚੀਜ਼ਾਂ ਯੂਜ਼ ਕਰਿਆ ਕਰੋ, ਠੀਕ ਹੈ। ਪ੍ਰੋਡਕਟਾਂ ਨਾਲੋਂ ਜ਼ਿਆਦਾ ਘਰ ਦੀਆਂ ਚੀਜ਼ਾਂ ਯੂਜ਼ ਕਰੋ, ਤੁਹਾਨੂੰ ਰਿਜ਼ਲਟ ਮਿਲਣਗੇ ਹੀ ਮਿਲਣਗੇ, ਠੀਕ ਹੈ। ਕੋਈ ਇੱਕ ਅੱਧਾ ਪਰਸਨ ਹੋਊਗਾ ਜਿਹਨੂੰ ਕੋਈ ਹੋਰ ਦਿੱਕਤ ਹੋਊਗੀ, ਨਾ ਰਿਜ਼ਲਟ ਮਿਲੇ। ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ। ਮੈਂ ਕੋਸ਼ਿਸ਼ ਕਰੂੰਗੀ ਕਿ ਜਲਦੀ ਤੋਂ ਜਲਦੀ ਲਾਈਵ ਵੀਡੀਓ ਲੈ ਕੇ ਆਵਾਂ। ਜੋ ਵੀ ਤੁਹਾਡੇ ਕੁਐਸਚਨ ਨੇ ਨੋਟ ਡਾਊਨ ਕਰਕੇ ਰੱਖ ਲਓ, then ਆਪਾਂ ਉਹਦੇ ਆਨਸਰ ਵੀ ਦੇਵਾਂਗੇ ਤੇ ਬਹੁਤ ਸਾਰੀਆਂ ਗੱਲਾਂ ਕਰਾਂਗੇ ਲਾਈਵ 'ਚ। ਤੇ ਅੱਜ ਵੀ ਮੇਰੇ ਕੋਲ ਟਾਈਮ ਨਹੀਂ ਹੈਗਾ, ਬਟ ਮੈਂ ਵੀਡੀਓ ਪਾ ਰਹੀ ਹਾਂ ਚੱਲਦੇ ਫਿਰਦੇ, ਕਿਉਂਕਿ ਮੈਂ ਹੇਅਰ ਵਾਸ਼ ਕਰਨਾ ਸੀਗਾ ਤੇ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦਾ।
ਅੱਜ ਲਈ ਬਸ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਵੀ ਕਰ ਦਿਓ ਪਿਆਰਾ ਜਿਹਾ। ਤੇ ਜੇ ਕੋਈ ਨਵਾਂ ਦੇਖ ਰਿਹਾ ਤਾਂ ਮੇਰੀ ਵੀਡੀਓ ਨੂੰ ਸ- ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ, ਠੀਕ ਹੈ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਕੋਸ਼ਿਸ਼ ਕਰੂੰਗੀ ਜਲਦੀ ਵੀਡੀਓ ਲੈ ਕੇ ਆਵਾਂ ਤੁਹਾਡੇ ਲਈ, ਤੇ ਤੁਸੀਂ ਇੰਨੇ ਕਮੈਂਟ ਕਰਦੇ ਨੇ, ਇੰਨੇ ਕਮੈਂਟ ਕਰਦੇ ਨੇ ਕਿ ਮੈਂ ਨਾ ਚਾਹੁੰਦੇ ਹੋਏ ਵੀ ਵੀਡੀਓ ਲੈ ਕੇ ਆਵਾਂ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖੁਸ਼ ਰਹੋ ਸਾਰੇ, ਤੰਦਰੁਸਤ ਰਹੋ ਸਾਰੇ। ਸਤਿ ਸ਼੍ਰੀ।